ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਅਸੀਂ ਖੜ੍ਹੇ ਹਾਂ ਪਿੰਡ ਫੂਲ ਟਾਊਨ ਦੇ ਵਿੱਚ ਅਤੇ ਇੱਕ ਵੀਰ ਦੀਆਂ ਬਹੁਤ ਹੀ ਸੋਹਣੇ ਪਸ਼ੂ ਰੱਖੇ ਵੇ ਆਗੇ, ਜਿਹਨਾਂ ਆਪਣਾ ਗੋਟ ਫਾਰਮ ਕਹਿੰਦੇ ਆ। ਉਹ ਫਾਰਮ ਤਾਂ ਵਿਚਾਰੇ ਦਾ ਪਾਇਆ ਨਹੀਂ, ਉਹ ਘਰੇ ਰੱਖੀਆਂ ਹੋਈਆਂ ਗੀਆਂ ਅਤੇ ਇੰਨੇ ਸ਼ੌਂਕ ਨਾਲ ਪਸ਼ੂ ਪਾਲੇ ਵੇ ਆ ਇਹ ਬੰਦੇ ਦੇ। ਅਤੇ ਆਪਾਂ ਥੋੜ੍ਹਾ ਜਿਹਾ ਇਹਨਾਂ ਦੇ ਪਸ਼ੂਆਂ ਬਾਰੇ ਚਾਨਣਾ ਪਾਉਂਦੇ ਆਗੇ ਵੀ ਕਿਹੜੀ ਕਿਹੜੀ ਨਸਲ ਆ, ਕਿਵੇਂ ਤਿਆਰ ਕੀਤੀ ਆ। ਅਤੇ ਪਸ਼ੂ ਇਹਨਾਂ ਕੋਲੇ ਬਾਈ ਬਹੁਤ ਸੋਹਣੇ ਆ। ਇਹ ਫ- ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਇਹਨੂੰ ਫੂਲ ਵਾਲਾ ਬਾਜ ਕਹਿੰਦੇ ਆਪਾਂ ਤੇ ਉਹ ਸੁਣਦੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ।
ਹਾਂ ਬਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਅੱਛਾ ਬਾਈ, ਇੱਕ ਆਹ ਪਸ਼ੂਆਂ ਬਾਰੇ ਚਾਨਣਾ ਪਾਓ, ਆਪਣੇ ਕੋਲ ਕਿਹੜੀ ਕਿਹੜੀ ਨਸਲ ਆ ਤੇ ਕਿਵੇਂ ਤਿਆਰ ਕੀਤੀਆਂ ਤੁਸੀਂ?
ਹਾਂ, ਆਪਣੇ ਕੋਲੇ ਬਈ ਮੈਂ ਬਈ ਸ਼ੌਂਕ ਨਾਲ ਤਿਆਰ ਕਰਿਆ ਬਈ।
ਅੱਛਾ, ਆਹ ਕੀ ਹੈ ਬਾਈ, ਪੱਠ ਹੈ ਕਿ ਬੱਕਰੀ ਹੈ ਇਹ?
ਮੇਰਾ ਨਾਮ ਮੇਰੀ ਧੀ ਆ ਬਈ, ਇਹਨਾਂ ਨੂੰ ਮੈਂ ਪੂਰੇ ਸ਼ੌਂਕ ਨਾਲ ਪਾਲਿਆ, ਜਿਵੇਂ ਨਾ ਦੇਖੀ ਨਾ ਆਪ ਪਾਲਿਆ ਉਵੇਂ ਮੈਂ ਪਾਲਿਆ ਬਈ ਪੂਰੇ ਸ਼ੌਂਕ।
ਅੱਛਾ, ਕਿੰਨੇ ਜਾਨਵਰ ਆ ਬਾਈ ਆਪਣੇ ਕੋਲ ਸਾਰੇ?
ਮੇਰੇ ਕੋਲੇ ਸਾਰੇ ਬਈ ਦਸ ਆ ਛੋਟੇ,
ਬਾਈ ਕੱਲੀ ਕੱਲੀ ਬਾਰੇ ਚਾਨਣਾ ਪਾਓ। ਮੰਨ ਲਓ ਆਹ ਬੱਕਰੀ ਹੈਗੀ ਆਪਾਂ, ਇਹ ਕਿੰਨੇ ਚਿਰ ਦੀ ਹੈ ਬਾਈ ਇਹ?
ਤਿੰਨ ਸਾਲਾਂ ਦੀ ਹੈ ਬਈ।
ਇਹ ਤਿੰਨ ਸਾਲ ਦੀ ਹੈ ਬਾਈ ਇਹ।
ਹਾਂ
ਇਹ ਕਿਹੜੀ ਨਸਲ ਆ ਬਾਈ ਇਹ?
ਬਈ ਬੀਟਲ।
ਬਿੱਟਲ ਬਾਈ, ਪਿਓਰ ਬਿੱਟਲ ਆ ਬਾਈ।
ਹਾਂ ਬਈ ਜਮਾ।
ਅੱਛਾ, ਤੇ ਆਹ ਬਾਈ, ਆਹ ਇਹਦੇ ਬਾਰੇ ਚਾਨਣਾ ਪਾਓ, ਉਰੇ ਆ ਜਾ ਹੁਣ।
ਇਹ ਵੀ ਇਹ ਵੀ ਇਹ ਇਹ ਵੀ ਇਹ ਵੀ ਐਂ ਦੇਖ ਕਾਟੂ ਰਿਆ ਪੁੱਤ,
ਕੀ ਨਾਮ ਬਾਈ ਇਹਦਾ?
ਕਾਟੂ ਬਈ।
ਕਾਟੋ ਬਾਈ।
ਹਾਂ ਪੁੱਤ, ਇਹ ਵੀ ਬਈ ਭੈਣ ਆ ਉਹਦੀ।
ਅੱਛਾ, ਇਹ ਕਿਹੜੀ ਨਸਲ ਆ ਬਾਈ? ਅੱਛਾ, ਇਹਦੀ ਭੈਣ ਆ ਬਾਈ ਇਹ।
ਹਾਂ, ਇਹ ਵੀ ਉਨੇ ਚਿਰ ਦੀ ਹੈ ਬਈ।
ਇਹ ਕਿੰਨੇ ਚਿਰ ਦੀ ਆ ਬਾਈ? ਅੱਛਾ, ਇਹ ਬਰਾਬਰ ਆ ਬਾਈ, ਦੋਨੇ ਇੱਕੋ ਜਿਹੀਆਂ।
ਹਾਂ ਹਾਂ ਬਈ।
ਠੀਕ ਹੈ, ਇਹ ਵੀ ਪਿਓਰ ਬਿੱਟਲ ਆ ਬਾਈ। ਇਹ ਸੂਈ ਵੀ ਆ ਕਿ ਸੂਣ ਵਾਲੀ ਆ ਬਾਈ ਇਹ?
ਬਈ ਦੂਜੇ ਸੂਏ, ਦੂਜੇ ਦੂਜੇ ਸੂਏ ਆ ਇਹ ਦੋਨੇ।
ਅੱਛਾ, ਦੂਜੇ ਦੂਜੇ ਸੂਏ ਆ। ਤੇ ਆਹ ਬਾਈ ਜਿਹੜੀ ਆ ਚਿਤਲੀ ਹੈਗੀ, ਇਹ ਅੱਡ ਦੀ ਆ ਕਿਹਦੇ ਨਾਲ ਦੀ ਆ ਇਹ?
ਇਹ ਬਈ ਇਹਨਾਂ ਦੀ ਨਾ ਭੈਣ ਆ ਬਈ।
ਹਾਂ, ਅੱਛਾ, ਇਹਦੇ ਨਾਲ ਦੀ ਆ ਇਹ। ਇਹ ਰੰਗ ਬਾਈ ਫਿਰ ਐਂ ਕਿਉਂ ਕਰ ਗਈ ਇਹ?
ਹਾਂ, ਇਹ ਬਈ ਪਹਿਲਾਂ ਆਈਆਂ ਸੀ, ਠੀਕ ਹੈ।
ਅੱਛਾ, ਇਹ ਬਾਈ ਨਸਲ?
ਇਹ ਪਹਿਲਾਂ, ਇਹ ਵੀ ਬੀਟਲ ਆ ਬਈ ਪਿਓਰ ਜਮਾ ਸਿਰਾ।
ਅੱਛਾ, ਪਿਓਰ ਬਿੱਟਲ ਆ ਬਾਈ। ਹਾਂ, ਕੱਦ ਕੁੱਦ ਤਾਂ ਬਹੁਤ ਆ ਬਾਈ ਹਨਾ ਬੱਕਰੀਆਂ ਦੇ।
ਹਾਂ ਬਈ, ਕੱਦ ਦਾ ਬਈ ਦੇਖੀ ਪਤਾ ਨਹੀਂ ਸੀ ਬਈ।
ਹੂੰ ਤੇ ਆਹ ਬਾਈ, ਆਹ ਕੀ ਨਾਂ ਗਾ? ਖੜਾ ਕਰ ਬਾਈ ਇਹਨੂੰ ਮਾੜਾ ਜਿਹਾ।
ਉਹ ਤੇ ਕਰ ਤੂੰ ਸੋਈ
ਕੀ ਨਾਂ ਬਾਈ ਇਹਦਾ?
ਝੋਟਿਆ ਉਹ ਖੜਾ ਮਾਰ ਸਾਲ, ਮਾਰ ਸਾਲ ਪੁੱਤ।
ਅੱਛਾ, ਇਹ ਬੱਕਰਾ ਬਾਈ ਹੈ, ਬੋਕ ਤਿਆਰ ਕੀਤਾ ਬਾਈ ਤੁਹਾਡਾ ਹੈ ਇਹ।
ਹਾਂ ਬਈ, ਸ਼ਾਨ ਆ ਬਈ ਇਹ ਬਈ ਬੀਟਲ ਆ ਜਮਾ ਸਿਰਾ।
ਇਹ ਕਿਹੜੀ ਨਸਲ ਦਾ ਬਾਈ? ਅੱਛਾ, ਪਿਓਰ ਬਿੱਟਲ ਆ ਬਾਈ।
ਹਾਂ ਬਈ,
ਕੱਦ ਕੁੱਦ ਤਾਂ ਬਾਈ ਬਹੁਤ ਇਹਦਾ ਯਾਰ।
ਕੱਦ ਵੀ ਬਹੁਤ ਆ ਬਈ।
ਅੱਛਾ, ਇਹ ਖੁਰਾਕ ਖਰੂਕ ਕੀ ਪਾਉਣੇ ਬਾਈ ਤੁਸੀਂ ਫਿਰ ਇਹਨੂੰ?
ਬਈ ਖੁਰਾਕ ਦਾ ਕੱਲਾ ਬਾਹਰਲਾ ਚਾਰਾ ਹਨਾ, ਘਰੇ ਮਾੜਾ ਮੋਟਾ ਕਣਕ ਤੇ ਛੋਲੇ ਵਿੱਚ ਲਾਏ ਵੇ ਮਾੜੇ ਮੋਟੇ, ਉਹ ਜਿਹਾ ਪਾ ਦੇਣਾ ਬਈ, ਜਿਹੀ ਗਰੀਬੀ ਦਾ ਵਾ ਭਰਾਵਾ।
ਅੱਛਾ ਬਾਈ। ਅੱਛਾ ਅੱਛਾ, ਇਹ ਕਿੰਨੇ ਚਿਰ ਦਾ ਹੋ ਗਿਆ ਬਾਈ ਹੁਣ ਇਹ?
ਇਹ ਬਈ ਇਹ ਬਈ ਤਿੰਨ ਸਾਲ ਦਾ ਹੋਣ ਲਾ ਆਪਣੇ ਪੋਹ ਚ।
ਅੱਛਾ ਅੱਛਾ ਬਾਈ, ਕਿੰਨੇ ਦੰਦਾ ਬਾਈ ਇਹ?
ਇਹ ਦੋ ਦੰਦਾ ਬਈ।
ਦੋ ਦੰਦਾ ਬਾਈ। ਕੱਦ ਤਾਂ ਬਾਈ ਬਹੁਤ ਇਹਦਾ ਵੀ ਹਨਾ।
ਹਾਂ ਬਈ, ਹਾਂ ਬਈ, ਇਹ
ਅੱਛਾ, ਆ ਵੀ ਚਿਤਲੀ ਆ ਗਈ ਹਨਾ ਬਾਈ ਆਹ। ਅੱਛਾ, ਆਹ ਬਾਈ ਇਹ ਸੂਣ ਵਾਲੀ ਆ?
ਇਹ ਸੁਣ
ਅੱਛਾ, ਇਹ ਵੀਰ ਸੂਣ ਵਾਲੀ ਆ ਜਿਹੜੇ ਤੁਹਾਡੇ ਸਾਹਮਣੇ ਬੱਕਰੀ ਆ ਇਹ। ਇਹ ਕਿ- ਕਿੰਨਵੇਂ ਸੂਏ ਆ ਬਾਈ ਇਹ?
ਬੈਠੀ ਆ ਬਈ ਹੈ।
ਕਿੰਨਵੇਂ ਸੂਏ ਆ ਇਹ?
ਇਹ ਬਈ ਤੀਜੇ ਸੂਏ।
ਇਹ ਤੀਜੇ ਸੂਏ ਬਾਈ। ਅੱਛਾ ਬਾਈ, ਜਿਹੜੇ ਆਹ ਜਾਨਵਰ ਆ ਨਾਲ ਇਹਨਾਂ ਦੇ ਪੱਠਾਂ ਖੜੀਆਂ ਨੇ, ਇਹ ਇਹ ਕਿਵੇਂ ਆ ਬਾਈ, ਇਹਦਾ ਕੀ ਹਿਸਾਬ ਕਿਤਾਬ ਆ, ਇਹ ਦੱਸੋ।
ਹਾਂ ਬਈ, ਇਹ ਬੱਚੇ ਆ ਬਈ ਉਹਨਾਂ ਦੇ, ਉਹ ਕਾਲੀਆਂ ਦੇ ਬਈ।
ਅੱਛਾ, ਇਹ ਉਹਦੇ ਬੱਚੇ ਆ ਬਾਈ ਉਹਨਾਂ ਦੇ। ਠੀਕ ਆ ਬਾਈ, ਇਹ ਵੀ ਬਾਈ ਪਿਓਰ ਬਿੱਟਲ ਆ ਗਏ।
ਹਾਂ ਬਈ, ਜਮਾ ਇਹਨਾਂ ਦਾ ਪਿਓ ਸੀ ਬਈ, ਬਈ ਬੰਦੇ ਨੇ ਹਨਾ ਤੁੰਗ ਵਾਲੀ ਮੰਡੀ ਤੇ ਵੇਚਤਾ ਬਈ।
ਅੱਛਾ, ਆਹ ਦੇਖ ਲਓ ਬਾਈ, ਇਹ ਪਿਓਰ ਬਿੱਟਲ ਆ ਬੱਚੇ। ਹੂੰ ਅੱਛਾ।
ਉਹਦਾ ਬੱਚਾ ਹੈਗਾ ਆਹ ਖੜਾ ਬਈ।
ਉਹਦਾ ਕੀ ਨਾਂ ਸੀ ਬਾਈ ਜਿਹੜਾ ਤੁੰਗਲੇ ਵਾਲਾ ਬੱਕਰੇ ਦਾ ਬੱਚਾ ਇਹ?
ਉਹਦਾ ਨਾਂ ਉਹਦਾ ਬਈ ਡੱਬਾ ਨਾਸ।
ਅੱਛਾ।
ਉਹ ਨਾਸ ਸੀ ਬਈ।
ਅੱਛਾ, ਉਹਨਾਂ ਦਾ ਵਾ ਬਾਈ ਸਾਰਾ ਇਹ?
ਉਹਨਾਂ ਦਾ ਰਵਾ ਬਈ। ਤੇ ਪਰ ਦੇਖੀ ਆ ਉਹਦਾ ਪੁੱਤ ਰੱਖਿਆ ਪਰ ਪਾਲਾ ਦਾ ਸ਼ੌਂਕ ਨਾ ਬਈ ਹੱਥ ਹਾਂ
ਅੱਛਾ। ਆ ਤੁਸੀਂ ਦੇਖ ਸਕਦੇ ਹੋ ਬਾਈ, ਇਹ ਊਂ ਤਾਂ ਗਰੀਬ ਘਰੋਂ ਆ ਵਿਚਾਰਾ, ਤੇ ਇਹਦੇ ਕੋਲ ਮਾਲ ਇੰਨਾ ਵਧੀਆ ਮਾਲ ਆ ਇਹਦੇ ਕੋਲੇ ਵੀ ਸਾਰੇ ਪਸ਼ੂ ਨਗ ਸਾਰੇ ਵਧੀਆ ਹੈਗੇ, ਕੋਈ ਦੁੱਧ ਵੀ ਦਿੰਦੇ ਆ, ਕੋਈ ਸੂਣ ਵਾਲੀਆਂ। ਤੇ ਆਹ ਬੋਕ ਦੀ ਬਾਈ ਮੈਂ ਵੀਡੀਓ ਦੁਬਾਰੇ ਤੁਹਾਨੂੰ ਫੇਰ ਦਿਖਾਉਣਾ।
ਬਈ ਆ ਸੀ
ਇਹ ਬੋਕ ਐਡਾ ਚੰਗਾ ਰੱਖਿਆ ਵਾ ਬਾਈ ਦਾ। ਖੁਰਾਕ ਤਾਂ ਤੁਹਾਨੂੰ ਪਤਾ ਹੀ ਆ ਵੀ ਗਰੀਬੀ ਦਾ ਆਵੇ ਹੁੰਦਾ ਹਨਾ, ਪਰਮਾਤਮਾ ਦੀ ਕਿਰਪਾ ਨਾਲ ਚੱਲੀ ਆ, ਜਿੰਨੇ ਕੁ ਜੋਗੇ ਹੈਗੇ ਆ ਇਹ ਪਾਉਂਦੇ ਵੀ ਹੈਗੇ।
ਬਈ। ਹਾਂ ਪੁੱਤ,
ਤੇ ਬੋਕ ਦਾ ਕੱਦ ਵੀ ਬਹੁਤ ਆ ਤੇ ਸ਼ੌਂਕ ਨਾਲ ਰੱਖੇ ਹੋਏ ਆ ਬਾਈ ਸਾਰੇ।
ਨਾ ਪੁੱਤ।
ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸਣਾ ਬਾਈ ਵੀ ਪਸ਼ੂ ਕਿਵੇਂ ਲੱਗੇ, ਕੀ ਘਾਟ ਆ, ਕੀ ਇਹਨੂੰ ਪਾਉਣਾ ਗਾ, ਜਾਂ ਬਾਈ ਨੂੰ ਨਹੀਂ ਪਤਾ ਹੁੰਦਾ ਕਿ ਦਵਾਈਆਂ ਬੂਟੀਆਂ ਦਾ ਹਨਾ, ਤੇ ਬਾਈ ਬਣ ਕੇ ਮੈਸੇਜ ਕਰਕੇ ਜ਼ਰੂਰ ਦੱਸਣਾ। ਬਾਈ ਹੋਰ ਕੁਝ ਕਹਿਣਾ ਚਾਹੋਗੇ?
ਹਾਂ ਬਈ, ਜਿਹੇ ਹੈਗਾ ਸੀ ਆਪਣੇ ਕੋਲ ਚੀਜ਼, ਆਪਾਂ ਉਹੀ ਦਿਖਾਤੀ ਬਈ ਆਪਾਂ ਹਨਾ, ਵਧੀਆ ਆਪਾਂ ਆਪਦੇ ਘਰੇ ਨਜ਼ਾਰੇ ਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।